ਏਅਰਟੈਲ ਐਪ ਦੀ ਤੁਹਾਨੂੰ ਪੂਰੀ ਇਨਫੋਰਮੇਸ਼ਨ, ਇੱਥੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਉਰੇ ਪਾਸਵਰਡ ਭਰਾਂਗੇ। ਇਹ ਆਪਾਂ ਨੇ ਪਾਸਵਰਡ ਡਾਇਲ ਕਰਤਾ। ਹੁਣ ਆਪਾਂ ਇੱਥੇ ਰਿਚਾਰਜ ਦੇ ਉੱਪਰ ਕਲਿੱਕ ਕਰਾਂਗੇ। ਉਰੇ ਆਪਾਂ ਮੋਬਾਈਲ ਨੰਬਰ ਭਰ ਦਾਂਗੇ। ਮੋਬਾਈਲ ਨੰਬਰ ਭਰ ਕੇ ਸਾਰੇ ਪਲਾਨ ਓਪਨ ਹੋ ਜਾਣਗੇ। ਇਹ ਸਾਰੇ ਪਲਾਨ ਓਪਨ ਹੋ ਚੁੱਕੇ ਨੇ, ਦੇਖ ਸਕਦੇ ਹੋ ਤੁਸੀਂ। 33 ਰੁਪਏ ਦੇ ਵਿੱਚ 2 GB, 22 ਰੁਪਏ ਦੇ 1 GB। ਤੁਹਾਨੂੰ ਪੂਰੀ ਇਨਫੋਰਮੇਸ਼ਨ ਦੇਤੀ ਵੀ ਹੁਣ ਰਿਚਾਰਜਾਂ ਦੇ ਕੀ ਰੇਟ ਚੱਲ ਰਹੇ ਨੇ। ਦੁਕਾਨਦਾਰ ਨੂੰ 350 ਰੁਪਏ ਦੇ ਮਗਰ 8 ਰੁਪਏ ਕਮਿਸ਼ਨ ਆ ਜਾਂਦਾ ਹੈ, ਠੀਕ ਹੈ ਨਾ ਜੀ? ਆਪਾਂ ਉਰੇ ਰਿਚਾਰਜ ਕਰਦੇ ਹਾਂ, ਠੀਕ ਹੈ ਨਾ? ਅਤੇ ਰਿਚਾਰਜ 'ਚ ਕੁਛ ਜ਼ਿਆਦਾ ਬਚਦਾ ਨਹੀਂ, ਤਾਂ ਹੀ ਇਹਨੂੰ ਕੋਈ ਉਧਾਰ ਰਿਚਾਰਜ ਕਰਦਾ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਕੋਈ ਵੱਡੀ ਮੋਟੀ ਕਮਾਈ ਨਹੀਂ ਹੈਗੀ। ਇਹ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਤਾਂ ਹੀ ਕਰਕੇ ਦੇ ਰਹੇ ਹਾਂ। ਔਰ ਇੱਥੇ ਆਪਾਂ ਮੋਬਾਈਲ ਨੰਬਰ ਡਾਇਲ ਕਰਤਾ। ਇਸ ਤੋਂ ਬਾਅਦ ਆਪਾਂ ਬੈਕ ਆ ਗਏ। ਇਹਦੇ ਬਾਅਦ ਆਪਾਂ ਤੁਹਾਨੂੰ ਐਕਟੀਵੇਸ਼ਨ ਦਾ ਪ੍ਰੋਸੈਸ ਦੱਸ ਰਹੇ ਹਾਂ। ਉਰੇ ਆਪਾਂ ਗਏ, ਇੱਥੇ ਆਪਾਂ ਕਲਿੱਕ ਕੀਤਾ। ਇੱਥੇ UID card, ਆਧਾਰ ਕਾਰਡ 'ਤੇ ਕਲਿੱਕ ਕਰਾਂਗੇ। ਆਧਾਰ ਕਾਰਡ 'ਤੇ ਕਲਿੱਕ ਕੀਤਾ, ਇੱਥੇ ਆਧਾਰ ਕਾਰਡ 'ਤੇ ਕਲਿੱਕ ਕਰਤਾ। ਇੱਥੇ ਆਪਾਂ ਆਧਾਰ ਕਾਰਡ ਨੰਬਰ ਭਰਾਂਗੇ, ਉੱਪਰ ਆਪਾਂ ਕਲਿੱਕ ਕਰਾਂਗੇ। ਉਰੇ KYC ਨਾਲ ਆਪਾਂ ਲੌਗਇਨ ਕਰਾਂਗੇ। ਉਰੇ ਕਸਟਮਰ ਦੀ ਲਾਈਵ ਫੋਟੋ ਕਰਾਂਗੇ। ਉਰੇ ਕਸਟਮਰ ਦਾ name, father name, alternate mobile number, ਨੋ 'ਤੇ ਕਲਿੱਕ ਕਰਾਂਗੇ। ਇੱਥੇ ਤੁਹਾਨੇ NNP ਪਾਉਣੀ ਹੈ, ਕੀ ਪਾਉਣਾ, ਸਾਰੀ ਡਿਟੇਲ ਇਨਫੋਰਮੇਸ਼ਨ ਆਪਾਂ ਇੱਥੇ ਭਰ ਦਾਂਗੇ। ਉਰੇ ਆਪਾਂ ਕਲਿੱਕ ਕਰ ਦਾਂਗੇ। ਇੱਥੇ ਆਪਾਂ ਟੈਪ ਟੂ ਸਕੈਨ ਫਿੰਗਰ 'ਤੇ ਕਲਿੱਕ ਕਰਾਂਗੇ। ਇੱਥੇ ਦੁਕਾਨਦਾਰ ਦਾ ਫਿੰਗਰ ਲੱਗ ਜੂਗਾ, ਤੁਹਾਡਾ ਸਿੰਮ ਚੱਲ ਪਿਆ। ਇਹਦੇ ਵਿੱਚ 50 ਰੁਪਏ ਕਮਿਸ਼ਨ ਦੁਕਾਨਦਾਰ ਨੂੰ ਬਣ ਜਾਂਦਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ NNP ਕਰ ਸਕਦੇ ਹਾਂ, ਸਿੰਮ ਪੋਰਟ ਕਰ ਸਕਦੇ ਹਾਂ, ਠੀਕ ਹੈ ਨਾ? ਇੱਥੋਂ ਆਪਾਂ ਲੋਡ ਪਰਚੇਜ ਕਰ ਸਕਦੇ ਹਾਂ, ਠੀਕ ਹੈ ਨਾ? ਇਹ ਆਪਾਂ ਸਾਰੇ ਇੱਥੇ ਐਮ ਪਿੰਨ ਚੇਂਜ ਕਰ ਸਕਦੇ ਹਾਂ। ਐਪ ਇਹ ਦੁਕਾਨਦਾਰਾਂ ਲਈ ਬਣੀ ਹੋਈ ਹੈ, ਕਿਉਂਕਿ ਇਹਦੇ ਵਿੱਚ ਆਟੋ ਲੋਡ ਵੀ ਪੈ ਜਾਂਦਾ, ਪਰਚੇਜ ਵੀ ਕਰ ਸਕਦੇ ਹੋ। ਇਹ ਤੁਹਾਨੂੰ ਸਾਰੀ ਇਨਫੋਰਮੇਸ਼ਨ ਇਸ ਕਰਕੇ ਦੱਸੀ ਗਈ ਹੈ ਕਿ ਅੱਜ ਦੇ ਏਅਰਟੈਲ ਦੇ ਰੇਟ ਕੀ ਚੱਲ ਰਹੇ ਨੇ। ਪਹਿਲਾਂ ਨਾਲੋਂ ਰਿਚਾਰਜ ਸਾਰੇ ਮਹਿੰਗੇ ਹੋ ਗਏ, ਠੀਕ ਹੈ ਨਾ? ਉਰੇ ਆਪਾਂ 500 ਲੋਡ ਵੀ ਪਾ ਸਕਦੇ ਹਾਂ, 1000 ਵੀ ਪਾ ਸਕਦੇ ਹਾਂ। ਇਹ ਸਾਰਾ ਆਪਾਂ ਪਰਚੇਜ ਕਰ ਸਕਦੇ ਹਾਂ। ਇਹ ਇੱਕ ਐਪ ਹੁੰਦੀ ਹੈ ਏਅਰਟੈਲ ਦੀ, ਜਿਹਦੇ 'ਤੇ ਆਪਾਂ ਪਰਚੇਜ ਕਰ ਸਕਦੇ ਹਾਂ। Thank you.